ਤਾਂ ਅਸੀਂ ਏਕੇ ਦੀ ਗੱਲ ਕੀਤੀ ਆ ਕਿ ਏਕਾ ਬਹੁਤ ਜ਼ਰੂਰੀ ਆ। ਤਾਂ ਖਨੌਰੀ ਬਾਰਡਰ ਤੋਂ ਲਗਾਤਾਰ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਰਾਤ ਦਾ ਸਮਾਂ ਹੋ ਚੁੱਕਿਆ, ਪਰ ਰਾਤ ਦੇ ਸਮੇਂ ਵੀ ਇੱਥੇ ਦਿਨ ਵਰਗਾ ਮਾਹੌਲ ਆ। ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਬੀਬੀਆਂ ਵੀ ਇੱਥੇ ਜਿਹੜੀਆਂ ਮੋਰਚੇ ਦੇ ਵਿੱਚ ਡਟੀਆਂ ਹੋਈਆਂ ਨੇ। ਤਾਂ ਬੜਾ ਹੌਸਲਾ ਜਿਹੜਾ ਆ ਵੱਧ ਜਾਂਦਾ ਅਜਿਹੇ ਲੀਡਰਾਂ ਦਾ ਜੋ ਕਿਸਾਨੀ ਬਚਾਉਣ ਦੇ ਲਈ, ਆਉਣ ਵਾਲੀਆਂ ਨਸਲਾਂ ਬਚਾਉਣ ਦੇ ਲਈ, ਫਸਲਾਂ ਬਚਾਉਣ ਦੇ ਲਈ ਜੋ ਲੜਾਈ ਲੜ ਰਹੇ ਨੇ। ਤਾਂ ਬੀਬੀਆਂ ਦੇ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੀ ਨਾਮ ਆ, ਕਿੱਥੋਂ ਆਏ ਆ, ਕਿੰਨੀ ਉਮਰ ਆ?
60 ਸਾਲ ਦੀ ਉਮਰ ਆ, ਨਾਮ ਅਮਰਜੀਤ ਕੌਰ ਆ, ਪਿੰਡ ਬੁਰਜ ਮਾਨਸ਼ਾਹੀ ਆ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਬੀਬੀ ਜੀ, ਸੋਚਿਆ ਸੀ 60 ਸਾਲ ਦੀ ਉਮਰ ਦੇ ਵਿੱਚ ਐਵੇਂ ਸੜਕਾਂ ਦੇ ਉੱਤੇ ਰਾਤਾਂ ਨੂੰ ਬੈਠਣਾ ਪਊਗਾ? ਕੀ ਕਹੋਗੇ ਸਰਕਾਰਾਂ ਨੂੰ, ਅਜਿਹੇ ਹਾਲਾਤ ਪੈਦਾ ਕਰਤੇ ਸਰਕਾਰਾਂ ਨੇ?
ਸਰਕਾਰਾਂ ਨੂੰ ਤਾਂ ਕਹਾਂਗੇ ਵੀ ਪਹਿਲਾਂ ਤੋਂ ਹੀ ਪਤਾ ਸੀ ਵੀ ਜੇ ਆਪਣੀ ਕਿਸਾਨ ਦੀ ਜਥੇਬੰਦੀ ਯੂਨੀਅਨ ਬਣੂਗੀ ਨਾ, ਫੇਰ ਆਪਾਂ ਬਚਾਂਗੇ। ਅਸੀਂ 25 ਸਾਲ ਦੇ ਜਥੇਬੰਦੀ ਦੇ ਵਿੱਚ ਮੈਂ ਕੰਮ ਕਰਦੀ ਹਾਂ ਤੇ ਵੀ ਜਾਣੀ ਬਹੁਤ ਵਧੀਆ ਸਾਡਾ ਜਿਹੜਾ ਬਣਦਾ ਗਾ ਪਿੰਡਾਂ ਦੇ ਵਿੱਚ ਵੀ ਅਸੀਂ ਆਪਦਾ ਫੰਡ ਇਕੱਠਾ ਕਰਦੇ ਹਾਂ, ਜਿੱਥੇ ਕਿਤੇ ਸਾਨੂੰ ਲੋੜ ਪੈਂਦੀ ਆ ਅਸੀਂ ਉੱਥੇ ਜਾਂਦੇ ਹਾਂ। ਵੱਧ ਤੋਂ ਵੱਧ ਭੈਣਾਂ ਦਾ ਤੇ ਵੀਰਾਂ ਦਾ ਅਸੀਂ ਭੈਣਾਂ ਪੂਰਾ ਸਾਥ ਦਿੰਦੇ ਹਾਂ। ਹੁਣ ਵੀ ਅੰਦੋਲਨ ਵੇਲੇ ਜਦੋਂ ਦਾ ਸ਼ੁਰੂ ਹੋਇਆ, ਪਹਿਲਾਂ ਦਿੱਲੀ ਸ਼ੁਰੂ ਹੋਇਆ, ਅਸੀਂ ਲਗਾਤਾਰ 20-22 ਭੈਣਾਂ ਉੱਥੇ ਲਗਾਤਾਰ ਆਪਦੀ ਡਿਊਟੀ ਮਤਲਬ ਜ਼ਿੰਮੇਵਾਰੀ ਪੂਰੀਆਂ ਕਰਦੀਆਂ ਸੀ। ਹੁਣ ਵੀ ਜਦੋਂ ਦਾ ਇੱਥੇ ਅੰਦੋਲਨ ਸ਼ੁਰੂ ਹੋਇਆ, ਅਸੀਂ ਛੇਵੀਂ ਸੱਤਵੀਂ ਵਾਰ ਇੱਥੇ ਆ ਗਏ। ਅਸੀਂ ਲਗਾਤਾਰ ਵਾਂਗੂ ਇੱਥੇ ਆਉਂਦੇ ਰਹਿਣਾ ਤੇ ਵੀਰਾਂ ਦਾ ਸਾਥ ਦਿੰਦੇ ਹਾਂ।
ਬੀਬੀ ਜੀ, ਇੱਕ ਗੱਲ ਹੋਰ ਆ, ਅਸੀਂ ਵੋਟਾਂ ਪਾਉਂਦੇ ਆ ਸਰਕਾਰਾਂ ਨੂੰ, ਅਸੀਂ ਕੁਰਸੀਆਂ ਤੇ ਬਿਠਾ ਦਿੰਦੇ ਆ, ਕਿਸੇ ਨੂੰ ਮੁੱਖ ਮੰਤਰੀ ਬਣਾ ਦਿੰਦੇ ਆ, ਮੰਤਰੀ ਬਣਾ ਦਿੰਦੇ ਆ, ਐਮਐਲਏ ਬਣਾ ਦਿੰਦੇ ਆ। ਅਸੀਂ ਇਹ ਸੋਚ ਕੇ ਵੋਟਾਂ ਪਾਉਂਦੇ ਆ ਕਿ ਸਾਡੇ ਕੰਮ ਹੋਣਗੇ, ਸਾਡੇ ਇਲਾਕੇ ਦੇ ਵਿਕਾਸ ਹੋਣਗੇ। ਇਹ ਤਾਂ ਨਹੀਂ ਕਦੇ ਸੋਚਿਆ ਕਿ ਸਾਨੂੰ ਇਹੀ ਸਰਕਾਰਾਂ ਸੜਕਾਂ ਦੇ ਉੱਤੇ ਰੋਲ ਦੇਣਗੀਆਂ।
ਇਹ ਵੀਰ ਜੀ ਵੀ ਕਸੂਰ ਆਪਣੇ ਲੋਕਾਂ ਦਾ ਵੀ ਹੈਗਾ, ਜਿਹੜਾ ਆਪਾਂ ਇੱਕ ਤਰਫਾ ਹੀ ਫੈਸਲਾ ਲੈ ਲੈਂਦੇ ਨਾ, ਇਹ ਬਹੁਤ ਗਲਤ ਹੈਗਾ। ਵੀ ਮਾੜਾ ਮੋਟਾ ਕੋਈ ਮਿੱਸੀ ਸਰਕਾਰ ਹੋਵੇ ਨਾ, ਉਹਦੇ ਨਾਲ ਫਿਰ ਆਪਣਾ ਚੱਲ ਜਾਂਦਾ। ਜਦੋਂ ਹੁਣ ਆਪਾਂ 92 ਜਿੱਤਿਆ ਤੇ 92 ਜਿੱਤਿਆ ਕੇ ਆਪਾਂ ਕੀ ਖੱਟਿਆ? ਆਪਦਾ ਨੁਕਸਾਨ ਕਰਵਾਇਆ। ਕਿਉਂਕਿ ਜਿਹੜਾ ਕੋਈ ਹੁਣ ਤਾਂ ਮੋਦੀ ਤਾਂ ਇਹਨੂੰ ਐਂ ਕਹਿੰਦਾ ਨਾ ਭਗਵੰਤ ਮਾਨ ਨੂੰ ਵੀ ਤੂੰ ਜਿਹੜਾ ਮਤਲਬ ਸਾਥੋਂ ਲੈ ਕੇ ਗਿਆਗਾ ਪੈਸਾ, ਤੂੰ ਪੰਜਾਬ ਤੇ ਖਰਚ ਨਹੀਂ ਕਰਿਆ। ਉਹਨਾਂ ਨੇ ਤਾਂ ਗੇਮ ਸਿੱਟ ਤੇ ਉਹ ਉਧਰ ਨੂੰ ਘਕਾ ਦਿੰਦੇ ਨੇ, ਉਧਰ ਨੂੰ ਘਕਾ ਦਿੰਦੇ। ਨੁਕਸਾਨ ਇਹ ਕਿਸਾਨਾਂ ਦਾ, ਪੰਜਾਬ ਦਾ ਕਿਸਾਨ ਆ, ਮਤਲਬ ਇਹ ਜਿਹੜਾ ਜਿੰਨਾ ਨੁਕਸਾਨ ਆ ਪੰਜਾਬ ਦਾ ਨੁਕਸਾਨ ਹੋ ਰਿਹਾ ਇਹਦੇ 'ਚ।
ਪਰ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਪਹਿਲਾਂ ਬਿਆਨ ਕੁਝ ਹੋਰ ਸੀ, ਗੱਡੀਆਂ ਵੀ ਪਾਤੜਾਂ ਖੜਾਤੀਆਂ ਸੀ ਹੰਝੂ ਗੈਸ ਦੇ ਗੋਲਿਆਂ ਵਾਲੀਆਂ, ਪਾਣੀ ਦੇ ਬੁਛਾੜ ਵਾਲੀਆਂ, ਪਰ ਜਦੋਂ 4 ਤਰੀਕ ਨੂੰ ਖਨੌਰੀ ਬਾਰਡਰ ਤੇ ਲੱਖਾਂ ਦਾ ਇਕੱਠ ਹੋਇਆ, ਉਹ ਤੋਂ ਬਾਅਦ ਸਰਕਾਰ ਦੇ ਵੀ ਬਿਆਨ ਬਦਲ ਗਏ, ਉਹ ਸਾਰਾ ਕੁਝ ਪਿੱਛੇ ਨੂੰ ਹੋ ਗਈ ਸਰਕਾਰ।
ਸਰਕਾਰ ਤਾਂ ਪਿੱਛੇ ਨੂੰ ਐ ਹੋ ਗਈ ਵੀ ਪਹਿਲਾਂ ਇਹ ਮਤਲਬ ਇਹ ਮੋਦੀ ਦੀ ਝੇਪ ਮੰਨਦਾ ਸੀ, ਹਜੇ ਮੰਨਦਾ ਤਾਂ ਅਜੇ ਵੀ ਆ, ਪਰ ਇਹ ਸਾਡਾ ਕਿਸਾਨਾਂ ਦਾ ਮਤਲਬ ਬਲਬਲਾ ਦੇਖ ਕੇ ਨਾ ਵੀ ਹਾਂ ਕਿਸਾਨ ਆਪਦੀ ਜਿੱਦ ਤੇ ਅੜੇ ਵੇ ਨੇ, ਇਹ ਝਿਪ ਗਿਆ, ਇਹ ਦਬਾਅ ਬਣ ਗਿਆ ਸਾਡਾ ਇਹਦੇ ਤੇ।
ਜਾਣੀ ਕਿ ਦਬਾਅ ਬਣ ਗਿਆ।
ਅਸੀਂ ਦਬਾਅ ਬਣਾ ਕੇ ਵੀ ਰਹਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਪਹਿਲਾਂ ਤਾਂ ਅਸੀਂ ਮੰਨ ਮੰਨ ਕੇ ਚਲੋ ਵੀ ਆਏ ਸੀ ਵੀ ਦੋ ਜਥੇਬੰਦੀਆਂ ਨੇ, ਇਹ ਦੋਨੇ ਬੈਠੇ ਨੇ। ਜਿਹੜਾ ਅੱਜ ਦਾ ਸਾਡਾ ਸੀਗਾ, ਅਸੀਂ ਇਸ ਗੱਲ ਤੇ ਮਤਲਬ ਬਹੁਤ ਇਹ ਸਾਡਾ ਮਨ ਦੇ ਵਿੱਚ ਇਹ ਬਹੁਤ ਖੁਸ਼ੀ ਆ, ਵੱਡੀ ਖੁਸ਼ੀ ਆ ਕਿ ਅਸੀਂ ਜਿਹੜੇ ਜਿਹਨੇ ਕੋਈ ਗੱਲ ਨਹੀਂ, ਦੋ ਭਰਾ ਲੜ ਪੈਂਦੇ ਹੁੰਦੇ ਨੇ, ਉਹ ਇਕੱਠੇ ਵੀ ਹੋ ਜਾਂਦੇ ਹੁੰਦੇ ਨੇ। ਅੱਜ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਵੀ ਅਸੀਂ ਇਕੱਠੇ ਹੋ ਕੇ ਮੋਦੀ ਦੀ ਧੌਣ ਤੇ ਗੋਡਾ ਧਰਾਂਗੇ।
ਯਾਨੀ ਕਿ ਚਲੋ ਦੇਰ ਆਏ ਦਰੁਸਤ ਆਏ, ਵੀ ਦੂਜੀਆਂ ਜਥੇਬੰਦੀਆਂ।
ਦੇਰ ਆਏ ਦਰੁਸਤ ਆਏ, ਅਸੀਂ ਸਾਰੇ ਇਕੱਠੇ ਹੋ ਗਏ, ਹੁਣ ਸਾਡਾ ਛੇਤੀ ਫੈਸਲਾ ਹੋ ਜਾਊਗਾ।
ਬਿਲਕੁਲ। ਹੋਰ ਵੀ ਬੀਬੀਆਂ ਸਾਡੇ ਨਾਲ ਮੌਜੂਦ ਨੇ। ਬੀਬੀ ਜੀ, ਕੀ ਨਾਮ ਆ? ਨਾਮ ਕੀ ਆ?
ਰਣਜੀਤ ਕੌਰ ਜੀ।
ਬੀਬੀ ਜੀ, ਕੀ ਮੰਨਦੇ ਹੋ ਇੱਥੇ ਬੈਠਣਾ ਪੈ ਰਿਹਾ, ਜਿਵੇਂ ਬੀਬੀ ਜੀ ਨੇ ਕਿਹਾ ਕਿ ਹੁਣ ਤਾਂ ਚਲੋ ਏਕਾ ਹੋ ਗਿਆ, ਕਿੰਨੀ ਕੁ ਖੁਸ਼ੀ ਆ ਏਕੇ ਦੀ?
ਜੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਬਹੁਤ ਜ਼ਿਆਦਾ, ਜਿਹਦੇ ਗੱਲ ਦਾ ਇੰਤਜ਼ਾਰ ਸੀ ਉਹ ਸਾਨੂੰ ਮਤਲਬ ਹੋ ਗਿਆ ਅੱਜ। ਹਾਂਜੀ, ਹੁਣ ਏਕਾ ਹੋਊਗਾ ਤੇ ਸਰਕਾਰਾਂ ਦਬ ਕੇ ਵੀ ਰਹਿਣਗੀਆਂ। ਉਸ ਤਰ੍ਹਾਂ ਸਰਕਾਰਾਂ ਕਿਸੇ ਦੀ ਸੁਣਵਾਈ ਨਹੀਂ ਕਰਦੀਆਂ। ਹੁਣ ਏਕਾ ਹੋ ਗਿਆ, ਹੁਣ ਇਕੱਠ ਹੋ ਗਿਆ, ਹੁਣ ਇਕੱਠ ਵਿੱਚ ਬਰਕਤ ਆ, ਹੁਣ ਜਿੰਦਾਬਾਦ ਹੋਊਗਾ ਪੰਜਾਬ।
ਬਿਲਕੁਲ ਬਿਲਕੁਲ। ਬੀਬੀ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਦਰਸ਼ਨ ਕੌਰ, ਜ਼ਿਲ੍ਹਾ ਬਠਿੰਡਾ, ਪਿੰਡ ਬੁਰਜ ਮਾਨਸਾ ਆ।
ਬੀਬੀ ਜੀ, ਮੈਂ ਏਕੇ ਦੀ ਗੱਲ ਕਰੀ ਆ, ਅਕਸਰ ਹੀ ਇਹ ਗੱਲ ਹੁੰਦੀ ਹੈ ਨਾ, ਜਿੱਥੇ ਕਹਿੰਦੇ ਏਕਾ ਨਹੀਂ ਉੱਥੇ ਬਰਕਤ ਨਹੀਂ। ਇੱਥੇ ਹੁਣ ਏਕਾ ਵੀ ਹੋ ਗਿਆ, ਬਰਕਤ ਵੀ ਆ, ਤਾਂ ਹੁਣ ਅੰਦੋਲਨ ਦੀ ਜਿੱਤ ਕਿੰਨੀ ਕੁ ਨੇੜੇ ਲੱਗਦੀ ਆ?
ਹੁਣ ਪਹਿਲਾਂ ਸਰਕਾਰਾਂ ਨੂੰ ਇਹੀ ਸੀ ਨਾ ਵੀ ਇਹ ਅਲੱਗ-ਅਲੱਗ ਨੇਗੇ, ਪਤਾ ਨਹੀਂ ਇਹ ਇਕੱਠੇ ਹੋਣੇ, ਪਤਾ ਨਹੀਂ ਨਾ ਉਹਨਾਂ ਨੂੰ ਆਏ ਸੀ ਇਹ ਸਾਡੀ ਉਸ 'ਚ ਹੈਗੇ, ਇਹ ਅਲੱਗ ਤੁਰੇ ਫਿਰਦੇ ਹੈਗੇ। ਦੇਖੋ ਹੁਣ ਜਿੱਤ ਤਾਂ ਹੋਣੀ ਹੈਗੀ ਇੱਕ ਦਿਨ ਤਾਂ।
ਪਹਿਲਾਂ ਕੋਸ਼ਿਸ਼ਾਂ ਬੜੀਆਂ ਹੋਈਆਂ ਵੀ ਅੱਡੋ ਅੱਡ ਕਰਕੇ ਰੱਖੀਏ।
ਕਰਕੇ ਰੱਖੀਏ ਬਸ, ਸਰਕਾਰਾਂ ਦੀ ਨੀਤੀ ਇਹੋ ਹੈਗੀ, ਪਾੜ ਕੇ ਰੱਖਣਾ, ਰਾਜ ਕਰੋ ਪਾੜੋ, ਹਨਾ। ਸ਼ੁਰੂ ਤੋਂ ਅੰਗਰੇਜ਼ਾਂ ਦੀ ਨੀਤੀ ਹੈਗੀ।
ਅੰਗਰੇਜ਼ਾਂ ਦੀ ਨੀਤੀ।
ਅੱਗੇ ਕਹਿੰਦੇ ਹੁੰਦੇ ਜੇ ਰਾਜਾ ਰਾਜ ਕਰੂ ਪਰਜਾ ਸੁਖੀ ਵਸੂ, ਹੁਣ ਪਰਜਾ ਦੁਖੀ ਹੈ, ਰਾਜੇ ਰਾਜ ਮੌਜਾਂ ਨਾਲ ਕਰਦੇ ਹੈਗੇ, ਸਾਡੇ ਵਰਗੇ ਇੱਥੇ ਸੜਕਾਂ ਤੇ ਰੁਲਦੇ ਬੱਚੇ ਛੱਡ ਕੇ ਘਰਾਂ ਦੇ ਵਿੱਚ।
ਬਿਲਕੁਲ। ਬੀਬੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਅੰਦੋਲਨ ਦੇ ਬਾਰੇ ਕਿ ਉਹ ਇਸ ਤਰੀਕੇ ਨਾਲ ਸੜਕਾਂ ਦੇ ਉੱਤੇ ਰੁਲਣਾ ਪੈ ਰਿਹਾ?
ਅਸੀਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਹੁਣ ਇਹ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਹੈ ਤੇ ਹੁਣ ਸਾਡੇ ਫੈਸਲਾ ਜਾਂ ਹੱਕ ਸਾਨੂੰ ਮਿਲਣੇ ਚਾਹੀਦੇ ਆ। ਸਾਡੇ ਹੱਕ 'ਚ ਫੈਸਲਾ ਜ਼ਰੂਰ ਹੋਊਗਾ।
ਜੀ ਜੀ,
ਬਹੁਤ ਖੁਸ਼ੀ ਦੀ ਗੱਲ ਆ ਵੀ ਜਿਹੜੇ ਇਕੱਠੇ ਹੋਏ ਸਾਰੇ।
ਬਿਲਕੁਲ ਬਿਲਕੁਲ। ਤਾਂ ਸਾਰੀਆਂ ਜਿਹੜੀਆਂ ਬੀਬੀਆਂ ਨੇ ਇਹ ਗੱਲ ਕਹਿ ਰਹੀਆਂ ਨੇ, ਭਾਵੇਂ ਕਿ ਬੀਬੀਆਂ ਨੇ ਭਾਵੇਂ ਬਜ਼ੁਰਗ ਨੇ, ਤਾਂ ਹਰ ਕੋਈ ਇਹ ਗੱਲ ਕਹਿ ਰਿਹਾ ਕਿ ਏਕਾ ਹੋ ਗਿਆ, ਕਿਉਂਕਿ ਜਿਹੜੀਆਂ ਹੁਣ ਦੂਜੀਆਂ ਜਥੇਬੰਦੀਆਂ ਸੀ, ਪਹਿਲਾਂ ਮੀਟਿੰਗਾਂ ਹੋਈਆਂ ਸੀ, ਮੀਟਿੰਗਾਂ ਦੇ ਵਿੱਚ ਗੱਲ ਨਹੀਂ ਸੀ ਬਣੀ, ਖੈਰ ਬਖਰੇਵੇਂ ਸੀ, ਸਰਕਾਰਾਂ ਉਸ ਚੀਜ਼ ਦਾ ਲਾਹਾ ਲੈ ਲੈਂਦੀਆਂ ਨੇ ਕਿ ਇਹਨਾਂ ਦੇ ਵਿੱਚ ਬਖਰੇਵੇਂ ਆ। ਜਿਵੇਂ 4 ਤਰੀਕ ਨੂੰ ਖਨੌਰੀ ਇਕੱਠ ਹੋਇਆ, ਦੂਜੇ ਪਾਸੇ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਟੋਹਾਣਾ ਦੇ ਵਿੱਚ ਇਕੱਠ ਰੱਖ ਲਿਆ। ਉਸ ਗੱਲ ਤੋਂ ਬਾਅਦ ਸਰਕਾਰਾਂ ਨੂੰ ਸ਼ਾਇਦ ਇਹ ਗੱਲ ਜ਼ਰੂਰ ਲੱਗੀ ਹੋਵੇਗੀ ਕਿ ਕਿਸਾਨ ਤਾਂ ਵਾਕਈ ਹੀ ਜਿਹੜੇ ਨੇ ਅੱਡੋ ਅੱਡ ਹੋ ਗਏ, ਪਰ ਜੋ ਹੁਣ ਦੂਜੀਆਂ ਜਥੇਬੰਦੀਆਂ ਦੇ ਵੱਲੋਂ ਇੱਕ ਹੋ ਕੇ ਫੈਸਲਾ ਕਰ ਲਿਆ ਕਿ ਅਸੀਂ ਏਕਾ ਕਰਨਾ, ਏਕਾ ਕਰਕੇ ਹੁਣ ਜਿੱਤ ਵੱਲ ਅੰਦੋਲਨ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਅਸੀਂ ਏਕੇ ਦੀ ਗੱਲ ਕੀਤੀ ਆ ਕਿ ਏਕਾ ਬਹੁਤ ਜ਼ਰੂਰੀ ਆ। ਤਾਂ ਖਨੌਰੀ ਬਾਰਡਰ ਤੋਂ ਲਗਾਤਾਰ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਾਤ ਦਾ ਸਮਾਂ ਹੋ ਚੁੱਕਿਆ, ਪਰ ਰਾਤ ਦੇ ਸਮੇਂ ਵੀ ਇੱਥੇ ਦਿਨ ਵਰਗਾ ਮਾਹੌਲ ਆ। ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਬੀਬੀਆਂ ਵੀ ਇੱਥੇ ਜਿਹੜੀਆਂ ਮੋਰਚੇ ਦੇ ਵਿੱਚ ਡਟੀਆਂ ਹੋਈਆਂ ਨੇ। ਤਾਂ ਬੜਾ ਹੌਸਲਾ ਜਿਹੜਾ ਆ ਵੱਧ ਜਾਂਦਾ ਅਜਿਹੇ ਲੀਡਰਾਂ ਦਾ ਜੋ ਕਿਸਾਨੀ ਬਚਾਉਣ ਦੇ ਲਈ, ਆਉਣ ਵਾਲੀਆਂ ਨਸਲਾਂ ਬਚਾਉਣ ਦੇ ਲਈ, ਫਸਲਾਂ ਬਚਾਉਣ ਦੇ ਲਈ ਜੋ ਲੜਾਈ ਲੜ ਰਹੇ ਨੇ। ਤਾਂ ਬੀਬੀਆਂ ਦੇ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੀ ਨਾਮ ਆ, ਕਿੱਥੋਂ ਆਏ ਆ, ਕਿੰਨੀ ਉਮਰ ਆ?
60 ਸਾਲ ਦੀ ਉਮਰ ਆ।
ਨਾਮ ਅਮਰਜੀਤ ਕੌਰ ਆ, ਪਿੰਡ ਬੁਰਜ ਮਾਨਸ਼ਾਹੀ ਆ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਬੀਬੀ ਜੀ, ਸੋਚਿਆ ਸੀ 60 ਸਾਲ ਦੀ ਉਮਰ ਦੇ ਵਿੱਚ ਐਵੇਂ ਸੜਕਾਂ ਦੇ ਉੱਤੇ ਰਾਤਾਂ ਨੂੰ ਬੈਠਣਾ ਪਊਗਾ? ਕੀ ਕਹੋਗੇ ਸਰਕਾਰਾਂ ਨੂੰ, ਅਜਿਹੇ ਹਾਲਾਤ ਪੈਦਾ ਕਰਤੇ ਸਰਕਾਰਾਂ ਨੇ?
ਸਰਕਾਰਾਂ ਨੂੰ ਤਾਂ ਕਹਾਂਗੇ ਵੀ ਪਹਿਲਾਂ ਤੋਂ ਹੀ ਪਤਾ ਸੀ ਵੀ ਜੇ ਆਪਣੀ ਕਿਸਾਨ ਦੀ ਜਥੇਬੰਦੀ ਯੂਨੀਅਨ ਬਣੂਗੀ ਨਾ, ਫੇਰ ਆਪਾਂ ਬਚਾਂਗੇ। ਅਸੀਂ 25 ਸਾਲ ਦੇ ਜਥੇਬੰਦੀ ਦੇ ਵਿੱਚ ਮੈਂ ਕੰਮ ਕਰਦੀ ਹਾਂ ਤੇ ਵੀ ਜਾਣੀ ਬਹੁਤ ਵਧੀਆ ਸਾਡਾ ਜਿਹੜਾ ਬਣਦਾ ਗਾ। ਪਿੰਡਾਂ ਦੇ ਵਿੱਚ ਵੀ ਅਸੀਂ ਆਪਦਾ ਫੰਡ ਇਕੱਠਾ ਕਰਦੇ ਹਾਂ, ਜਿੱਥੇ ਕਿਤੇ ਸਾਨੂੰ ਲੋੜ ਪੈਂਦੀ ਆ ਅਸੀਂ ਉੱਥੇ ਜਾਂਦੇ ਹਾਂ। ਵੱਧ ਤੋਂ ਵੱਧ ਭੈਣਾਂ ਦਾ ਤੇ ਵੀਰਾਂ ਦਾ ਅਸੀਂ ਭੈਣਾਂ ਪੂਰਾ ਸਾਥ ਦਿੰਦੇ ਹਾਂ। ਹੁਣ ਵੀ ਅੰਦੋਲਨ ਵੇਲੇ ਜਦੋਂ ਦਾ ਸ਼ੁਰੂ ਹੋਇਆ, ਪਹਿਲਾਂ ਦਿੱਲੀ ਸ਼ੁਰੂ ਹੋਇਆ, ਅਸੀਂ ਲਗਾਤਾਰ 20-22 ਭੈਣਾਂ ਉੱਥੇ ਲਗਾਤਾਰ ਆਪਦੀ ਡਿਊਟੀ ਮਤਲਬ ਜ਼ਿੰਮੇਵਾਰੀ ਪੂਰੀਆਂ ਕਰਦੀਆਂ ਸੀ। ਹੁਣ ਵੀ ਜਦੋਂ ਦਾ ਇੱਥੇ ਅੰਦੋਲਨ ਸ਼ੁਰੂ ਹੋਇਆ, ਅਸੀਂ ਛੇਵੀਂ ਸੱਤਵੀਂ ਵਾਰ ਇੱਥੇ ਆ ਗਏ। ਅਸੀਂ ਲਗਾਤਾਰ ਵਾਂਗੂ ਇੱਥੇ ਆਉਂਦੇ ਰਹਿਣਾ ਤੇ ਵੀਰਾਂ ਦਾ ਸਾਥ ਦਿੰਦੇ ਹਾਂ।
ਬੀਬੀ ਜੀ, ਇੱਕ ਗੱਲ ਹੋਰ ਆ, ਅਸੀਂ ਵੋਟਾਂ ਪਾਉਂਦੇ ਆ ਸਰਕਾਰਾਂ ਨੂੰ, ਅਸੀਂ ਕੁਰਸੀਆਂ ਤੇ ਬਿਠਾ ਦਿੰਦੇ ਆ, ਕਿਸੇ ਨੂੰ ਮੁੱਖ ਮੰਤਰੀ ਬਣਾ ਦਿੰਦੇ ਆ, ਮੰਤਰੀ ਬਣਾ ਦਿੰਦੇ ਆ, ਐਮਐਲਏ ਬਣਾ ਦਿੰਦੇ ਆ। ਅਸੀਂ ਇਹ ਸੋਚ ਕੇ ਵੋਟਾਂ ਪਾਉਂਦੇ ਆ ਕਿ ਸਾਡੇ ਕੰਮ ਹੋਣਗੇ, ਸਾਡੇ ਇਲਾਕੇ ਦੇ ਵਿਕਾਸ ਹੋਣਗੇ। ਇਹ ਤਾਂ ਨਹੀਂ ਕਦੇ ਸੋਚਿਆ ਕਿ ਸਾਨੂੰ ਇਹੀ ਸਰਕਾਰਾਂ ਸੜਕਾਂ ਦੇ ਉੱਤੇ ਰੋਲ ਦੇਣਗੀਆਂ।
ਇਹ ਵੀਰ ਜੀ ਵੀ ਕਸੂਰ ਆਪਣੇ ਲੋਕਾਂ ਦਾ ਵੀ ਹੈਗਾ, ਜਿਹੜਾ ਆਪਾਂ ਇੱਕ ਤਰਫਾ ਹੀ ਫੈਸਲਾ ਲੈ ਲੈਂਦੇ ਨਾ, ਇਹ ਬਹੁਤ ਗਲਤ ਹੈਗਾ। ਵੀ ਮਾੜਾ ਮੋਟਾ ਕੋਈ ਮਿੱਸੀ ਸਰਕਾਰ ਹੋਵੇ ਨਾ, ਉਹਦੇ ਨਾਲ ਫਿਰ ਆਪਣਾ ਚੱਲ ਜਾਂਦਾ। ਜਦੋਂ ਹੁਣ ਆਪਾਂ 92 ਜਿੱਤਿਆ ਤੇ 92 ਜਿੱਤਿਆ ਕੇ ਆਪਾਂ ਕੀ ਖੱਟਿਆ? ਆਪਦਾ ਨੁਕਸਾਨ ਕਰਵਾਇਆ। ਕਿਉਂਕਿ ਜਿਹੜਾ ਕੋਈ ਹੁਣ ਤਾਂ ਮੋਦੀ ਤਾਂ ਇਹਨੂੰ ਐਂ ਕਹਿੰਦਾ ਨਾ ਭਗਵੰਤ ਮਾਨ ਨੂੰ ਵੀ ਤੂੰ ਜਿਹੜਾ ਮਤਲਬ ਸਾਥੋਂ ਲੈ ਕੇ ਗਿਆਗਾ ਪੈਸਾ, ਤੂੰ ਪੰਜਾਬ ਤੇ ਖਰਚ ਨਹੀਂ ਕਰਿਆ। ਉਹਨਾਂ ਨੇ ਤਾਂ ਗੇਮ ਸਿੱਟ ਤੇ ਉਹ ਉਧਰ ਨੂੰ ਘਕਾ ਦਿੰਦੇ ਨੇ, ਉਧਰ ਨੂੰ ਘਕਾ ਦਿੰਦੇ। ਨੁਕਸਾਨ ਇਹ ਕਿਸਾਨਾਂ ਦਾ, ਪੰਜਾਬ ਦਾ ਕਿਸਾਨ ਆ, ਮਤਲਬ ਇਹ ਜਿਹੜਾ ਜਿੰਨਾ ਨੁਕਸਾਨ ਆ ਪੰਜਾਬ ਦਾ ਨੁਕਸਾਨ ਹੋ ਰਿਹਾ ਇਹਦੇ 'ਚ।
ਪਰ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਪਹਿਲਾਂ ਬਿਆਨ ਕੁਝ ਹੋਰ ਸੀ, ਗੱਡੀਆਂ ਵੀ ਪਾਤੜਾਂ ਖੜਾਤੀਆਂ ਸੀ ਹੰਝੂ ਗੈਸ ਦੇ ਗੋਲਿਆਂ ਵਾਲੀਆਂ, ਪਾਣੀ ਦੇ ਬੁਛਾੜ ਵਾਲੀਆਂ, ਪਰ ਜਦੋਂ 4 ਤਰੀਕ ਨੂੰ ਖਨੌਰੀ ਬਾਰਡਰ ਤੇ ਲੱਖਾਂ ਦਾ ਇਕੱਠ ਹੋਇਆ, ਉਹ ਤੋਂ ਬਾਅਦ ਸਰਕਾਰ ਦੇ ਵੀ ਬਿਆਨ ਬਦਲ ਗਏ, ਉਹ ਸਾਰਾ ਕੁਝ ਪਿੱਛੇ ਨੂੰ ਹੋ ਗਈ ਸਰਕਾਰ।
ਸਰਕਾਰ ਤਾਂ ਪਿੱਛੇ ਨੂੰ ਐ ਹੋ ਗਈ ਵੀ ਪਹਿਲਾਂ ਇਹ ਮਤਲਬ ਇਹ ਮੋਦੀ ਦੀ ਝੇਪ ਮੰਨਦਾ ਸੀ, ਹਜੇ ਮੰਨਦਾ ਤਾਂ ਅਜੇ ਵੀ ਆ, ਪਰ ਇਹ ਸਾਡਾ ਕਿਸਾਨਾਂ ਦਾ ਮਤਲਬ ਬਲਬਲਾ ਦੇਖ ਕੇ ਨਾ ਵੀ ਹਾਂ ਕਿਸਾਨ ਆਪਦੀ ਜਿੱਦ ਤੇ ਅੜੇ ਵੇ ਨੇ, ਇਹ ਝਿਪ ਗਿਆ, ਇਹ ਦਬਾਅ ਬਣ ਗਿਆ ਸਾਡਾ ਇਹਦੇ ਤੇ।
ਜਾਣੀ ਕਿ ਦਬਾਅ ਬਣ
ਅਸੀਂ ਦਬਾਅ ਬਣਾ ਕੇ ਵੀ ਰਹਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਪਹਿਲਾਂ ਤਾਂ ਅਸੀਂ ਮੰਨ